ਤੇ ਮੈਂ ਤਾਂ ਆਪਣੇ ਵੱਲੋਂ ਫਿਰ ਪੂਰਾ ਇਹਦਾ ਟ੍ਰੀਟਮੈਂਟ ਕਰ ਲਿਆ ਸੀਗਾ, ਠੀਕ ਨਹੀਂ ਹੋਇਆ। ਫਿਰ ਅੱਜ ਫਿਰ ਡਾਕਟਰ ਬੁਲਾਇਆ ਸੀਗਾ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਤੇ ਦੋਸਤੋ ਦਾਣੇ ਪਾਣੀ ਦਾ ਕੰਮ ਆਪਾਂ ਨੇ ਨਿਬੇੜਤਾ। ਤੇ ਕੱਲ੍ਹ ਵਾਲੀ ਵੀਡੀਓ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਨੇ ਸਫਾਈ ਕਰਨੀ ਹੈ ਇੱਧਰ ਗਰਾਊਂਡ ਦੀ, ਤੇ ਅੱਜ ਆਪਾਂ ਲੱਗੇ ਹਾਂ ਸਫਾਈ ਕਰਨ। ਤੇ ਜਾਨਵਰ ਸਾਰੇ ਬਈ ਹਲੇ ਅੰਦਰ ਹੀ ਆ, ਤੇ ਸਫਾਈ ਕਰਨ ਤੋਂ ਬਾਅਦ ਫਿਰ ਆਪਾਂ ਜਾਨਵਰਾਂ ਨੂੰ ਬਾਹਰ ਛੱਡਾਂਗੇ।
A few moments later.
ਤੇ ਦੋਸਤੋ ਬਾਈ ਆਪਣਾ ਸਫਾਈ ਦਾ ਕੰਮ ਹੋ ਗਿਆ ਚੰਗੀ ਤਰ੍ਹਾਂ, ਬਈ ਆਪਾਂ ਨੇ ਝਾੜੂ ਲਾ ਦਿੱਤਾ, ਦੇਖ ਲਓ ਓਕੇ ਰਿਪੋਰਟ ਹੋ ਗਈ ਬਈ ਸਾਰੀ ਹੁਣ। ਤੇ ਹੁਣ ਬਾਈ ਜਾਨਵਰਾਂ ਨੂੰ ਛੱਡਦੇ ਆ ਬਾਹਰ। ਤੇ ਪਹਿਲਾਂ ਬਾਈ ਪਾਣੀ ਭਰ ਦਈਏ ਇਹਨਾਂ ਦਾ। ਪਾਣੀ ਤਾਂ ਮੈਂ ਭਰ ਕੇ ਰੱਖਿਆ ਹੋਇਆ ਡੱਬਾ, ਤੇ ਸਟੈਂਡ ਰੱਖ ਦਈਏ ਪਹਿਲਾਂ ਆਪਾਂ, ਤੇ ਰੱਖ ਦਿੰਦੇ ਹਾਂ ਬਾਈ ਛਾਵਾਂ ਜੀ ਵਿੱਚ। ਤੇ ਡੱਬਾ ਆਪਾਂ ਨੇ ਪਹਿਲਾਂ ਹੀ ਬਾਈ ਪਾਣੀ ਦਾ ਭਰ ਕੇ ਰੱਖਿਆ ਹੋਇਆ ਸੀਗਾ। ਤੇ ਇਹਦੇ ਵਿੱਚ ਬਸ ਆਪਾਂ ਨੇ ਮਲਟੀ ਵਿਟਾਮਿਨ ਪਾਉਣਾ। ਤੇ ਮਲਟੀ ਵਿਟਾਮਿਨ ਬਾਈ ਆਪਾਂ ਨੇ ਅੰਦਰ ਵੀ ਪਾਤਾ ਸੀਗਾ ਅੱਜ, ਜਿਹੜੇ ਆਟੋਮੈਟਿਕ ਡਰਿੰਕਰ ਆ ਉਹਨਾਂ ਵਿੱਚ ਵੀ ਸਾਫ਼ ਕਰਕੇ ਚੰਗੀ ਤਰ੍ਹਾਂ। ਤੇ ਹੁਣ ਬਾਈ ਜਾਨਵਰਾਂ ਨੂੰ ਛੱਡਦੇ ਆਂ ਬਾਹਰ, ਤੇ ਹੁਣ ਘੁੰਮ ਸਕਦੇ ਆ ਇਹ।
The next day.
ਤੇ ਲਓ ਵੀ ਦੋਸਤੋ ਅੱਜ ਹੈਗਾ ਜੀ ਦੂਜਾ ਦਿਨ, ਤੇ ਕੱਲ੍ਹ ਆਪਾਂ ਨੇ ਵੀਡੀਓ ਬੰਦ ਕਰਤੀ ਸੀਗੀ farm ਦੀ ਸਾਫ਼ ਸਫਾਈ ਕਰਕੇ। ਟਰਕੀਆਂ ਨੂੰ ਹੁਣ ਆਪਾਂ ਨੇ ਬੰਦ ਕਰਨਾ ਦੂਜੀ ਸਾਈਡ, ਤੇ ਟਰਕੀ ਆਪਣੇ ਇੱਧਰ ਸੀਗੇ। ਤੇ ਬਈ ਟਰਕੀ ਆਪਣਾ ਕੱਲ੍ਹ ਦਾ ਸੀਗਾ ਬਿਮਾਰ, ਕੱਲ੍ਹ ਕੇ ਚਾਰ ਪੰਜ ਦਿਨ ਹੋ ਗਏ ਇਹਨੂੰ ਬਿਮਾਰ ਹੋਏ ਨੂੰ। ਤੇ ਮੈਂ ਤੁਹਾਨੂੰ ਦੱਸਿਆ ਸੀਗਾ ਪਿਛਲੀ ਵੀਡੀਓ 'ਚ ਵੀ ਬੁਖਾਰ ਹੋ ਗਿਆ ਸੀਗਾ, ਚਲੋ ਉਹਦੀ ਤਾਂ ਆਪਾਂ ਨੇ ਦਵਾਈ ਦੇ ਦਿੱਤੀ ਸੀਗੀ। ਤੇ ਹੁਣ ਕੱਲ੍ਹ ਦਾ ਬਿਲਕੁਲ, ਕੱਲ੍ਹ ਦਾ ਕਿਆ ਪਰਸੋਂ ਦਾ ਹੀ ਬਿਲਕੁਲ ਡਾਊਨ ਸੀਗਾ, ਤੇ ਦਾਣਾ ਵੀ ਨਹੀਂ ਤਾਂ ਖਾਂਦਾ। ਤੇ ਮੈਂ ਤਾਂ ਆਪਣੇ ਵੱਲੋਂ ਫਿਰ ਪੂਰਾ ਇਹਦਾ ਟ੍ਰੀਟਮੈਂਟ ਕਰ ਲਿਆ ਸੀਗਾ, ਤੇ ਠੀਕ ਨਹੀਂ ਹੋਇਆ। ਤੇ ਫਿਰ ਅੱਜ ਫਿਰ ਡਾਕਟਰ ਬੁਲਾਇਆ ਸੀਗਾ। ਫਿਰ ਡਾਕਟਰ ਅੱਜ ਬਾਈ ਦੇ ਇੰਜੈਕਸ਼ਨ ਲਾਏ ਗਿਆ, ਸੂਈ ਇੱਧਰ ਪਈ ਆ ਦੇਖ।
ਹੁਣ ਥੋੜ੍ਹਾ ਜਿਹਾ ਠੀਕ ਆ, ਸੁਬਾਹ ਦਾ ਤਾਂ ਬਿਲਕੁਲ ਇਹ ਪਿਆ ਹੀ ਸੀਗਾ। ਤੇ ਹੁਣ ਦਾਣਾ ਤਾਂ ਪਤਾ ਨਹੀਂ ਦਾਣੇ ਨੇ ਖਾਧਾ ਕਿ ਨਹੀਂ ਖਾਧਾ, ਤੇ ਦਾਣਾ ਤਾਂ ਬਈ ਉੱਦਾਂ ਹੀ ਪਿਆ। ਤੇ ਹਰੀ ਵੀ ਬਿੱਠ ਕਰਦਾ ਇਹ, ਤੇ ਹਰੀ ਬਿੱਠ ਤੇ ਹੁਣ ਮੈਂ ਇਹਨੂੰ ਦਵਾਈ ਦਿੰਦਾ, ਫੇਰ ਛੱਡਦਾ ਉੱਧਰ ਬੱਚਿਆਂ ਵਿੱਚ ਇਹਨੂੰ ਆਰ ਈ ਆਰ ਵਿੱਚ। ਤੇ ਇੱਕ ਫੀਮੇਲ ਦੇ ਵੀ ਦੇਖੋ ਅੱਖ ਅੱਖ ਸੁੱਜ ਗਈ ਨਾਲੇ ਇੱਕ ਸਾਈਡ ਤੇ ਇਹਨਾਂ ਦੀ ਅੱਖ ਸੁੱਜ ਗਈ, ਤੇ ਅੱਖ ਦੀ ਵੀ ਦਵਾਈ ਦਿੰਦਾ ਇਹਨੂੰ, ਤੇ ਦੋਨਾਂ ਨੂੰ ਦਵਾਈ ਦਿੰਦਾ। ਤੇ ਹਰੀ ਬਿੱਠ ਤੇ ਬਾਈ ਆਪਾਂ ਪਹਿਲਾਂ ਟਰਕੀ ਨੇ ਦਵਾਈ ਦੇਵਾਂਗੇ, ਤੇ ਫੀਮੇਲ ਦੇ ਤਾਂ ਬਾਈ ਇੰਜੈਕਸ਼ਨ ਹੀ ਲੱਗਣੇ ਆ ਇਹ। ਇਹ ਕੱਲ੍ਹ ਨੂੰ ਮੈਂ ਲੈ ਕੇ ਆਉਂਗਾ, ਇਸ ਟਾਈਮ ਆਪਾਂ ਹੈ ਨਹੀਂ। ਤੇ ਟਰਕੀ ਨੂੰ ਮੈਂ ਦਵਾਈ ਪਿਲਾ ਦਿੰਦਾ ਇਸ ਟਾਈਮ। ਤੇ ਅੱਖ 'ਚ ਪਾਣੀ ਵੀ ਆ ਰਿਹਾ ਇਹਦੇ।
A few moments later.
Turkey ਨੂੰ ਦੇ ਦਿੱਤੀ ਬਾਈ ਦਵਾਈ, ਛੱਡਤਾ ਇੱਧਰ ਤੇ ਘੁੰਮ ਰਿਹਾ ਆਪਣਾ। ਤੇ ਬੱਤਖਾਂ ਨੂੰ ਦਾਣਾ ਪਾ ਕੇ ਇੱਧਰ ਕਰਤੀਆਂ ਬੰਦ। ਤੇ ਅੱਜ ਮੈਂ ਦੂਜੀਆਂ ਵੀ ਛੱਡ ਕੇ ਦੇਖੀਆਂ ਸੀਗੀਆਂ ਇੱਧਰ ਛੋਟੀਆਂ, ਪਰ ਹਲੇ ਵੀ ਇਹ ਇੱਕ ਦੂਜੇ ਨੂੰ ਮਾਰਦੀਆਂ ਇਹ। ਤੇ ਬੜੀਆਂ ਬੱਤਖਾਂ ਛੋਟੀਆਂ ਨੂੰ ਮਾਰਦੀਆਂ, ਤੇ ਫਿਰ ਮੈਂ ਉਹ ਲੱਗੇ ਬੰਦ ਕਰਤੀਆਂ ਉੱਧਰ। ਮੈਂ ਕਿਹਾ ਚਲੋ ਕੋਈ ਨਹੀਂ, ਤੁਸੀਂ ਉੱਧਰ ਹੀ ਰਹੋ। ਤੇ ਚਾਰ ਪੰਜ ਬਟੇਰਾਂ ਦੇ ਬੱਚੇ ਨਿਕਲੇ ਆ, ਤੇ ਤਿੰਨ ਕੁ ਬਾਈ ਚਕੋਰਾਂ ਦੇ ਨਿਕਲੇ ਆ। ਤੇ ਚਕੋਰਾਂ ਦੇ ਤਿੰਨ ਤਾਂ ਹੈਗੇ ਆ ਬਾਈ ਚਿਤਰੇ, ਦੋ ਤਾਂ ਹੈਗੇ ਚਿਤਰੇ ਜੇ ਤੇ ਇੱਕ ਹੈਗਾ ਚਿੱਟਾ। ਤੇ ਦਾਣਾ ਆਪਾਂ ਨੇ ਇਹਨਾਂ ਨੂੰ ਪਾਤਾ ਸੀਗਾ, ਤੇ ਹੁਣ ਪਾਣੀ ਪਾ ਦਿੰਦੇ ਆ। ਪਾਣੀ ਇਹਨਾਂ ਨੇ ਪੀ ਲਿਆ, ਪਾਣੀ ਖਤਮ ਹੋ ਗਿਆ। ਤੇ ਬਾਕੀ ਹੋਰ ਚੈੱਕ ਕਰ ਲੈਂਦੇ ਆ ਮਸ਼ੀਨ ਵਿੱਚ। ਤੇ ਇੱਕ ਨਾ ਕਿ ਥੋੜ੍ਹੀ ਕੀੜੀਆਂ ਵੜ ਗਈਆਂ ਅੰਦਰ ਮਸ਼ੀਨ ਦੇ, ਤੇ ਚਾਕ ਜਿਹਾ ਲਿਆ ਕੇ ਉਹ ਵੀ ਲਾਉਣਾ। ਤੇ ਆਂਡਾ ਇੱਕ ਖਰਾਬ ਸੀਗਾ ਤੇ ਉਹਨੂੰ ਚਿੰਬੜ ਗਈਆਂ ਕਿਤੇ ਆ ਕੇ। ਤੇ ਹੋਰ ਤਾਂ ਕੋਈ ਬੱਚਾ ਨਿਕਲਿਆ ਨਹੀਂ ਹੈਗਾ। ਤੇ ਆਂਡੇ ਵੀ ਮੈਂ ਸੁਬਾਹ ਤਾਰਦਾ ਬਾਈ, ਆਂਡੇ ਤਾਰਨੇ ਵਾਲੇ ਹੋ ਗਏ। ਤੇ ਮੈਨੂੰ ਇੱਕ ਆਹ ਲੱਗ ਰਿਹਾ ਨਿਕਲਦਾ, ਹਾਂ ਤੇ ਇਹਦੇ ਵਿੱਚ ਲੱਗਦਾ, ਚਲੋ ਇਹਨੂੰ ਮੈਂ ਰੱਖ ਦਿੰਦਾ। ਦਾਣੇ ਦਾ ਆਪਣਾ ਸਾਰੇ ਹੀ ਨਿਬੜ ਗਿਆ, ਸਿਰਫ ਇੱਕ ਰਹਿ ਗਏ ਆਂਡੇ ਚੱਕਣੇ ਬਟੇਰਾਂ ਦੇ, ਤੇ ਉਹ ਆਪਾਂ ਹੁਣ ਚੱਕਦੇ ਆਂ ਤੇ ਨਾਲ ਲੱਗਦੀ ਮਸ਼ੀਨ ਚਲਾ ਦਿੰਦੇ ਆ। ਤੇ ਇਹਨਾਂ ਦਾ ਪਾਣੀ ਤਾਂ ਪਿਆ, ਦਾਣਾ ਵੀ ਫਿਲਹਾਲ ਇਹਨਾਂ ਦਾ ਪਿਆ ਹੀ ਆ। ਚਲੋ ਆਪਾਂ ਆਂਡੇ ਚੱਕ ਲੈਂਦੇ ਆ। ਤੇ ਇੰਨੇ ਕੁ ਆਂਡੇ ਬਾਈ ਆਪਾਂ ਨੂੰ ਮਿਲੇ ਇਹਨਾਂ ਦੇ ਬਟੇਰਾਂ ਦੇ, ਬਾਰਾਂ ਦਸ ਬਾਰਾਂ ਕੁ ਆਂਡੇ ਆ। ਤੇ ਜਿਹੜੇ ਬੱਚੇ ਹੁਣ ਨਿਕਲੇ ਆ ਬਟੇਰਾਂ ਦੇ, ਉਹ ਆਪਾਂ ਸੇਲ ਨਹੀਂ ਕਰਾਂਗੇ, ਆਪ ਹੀ ਪਾਲਾਂਗੇ। ਤੇ ਰੱਖਣੇ ਆਪਾਂ ਬਟੇਰ ਬਹੁਤ ਘੱਟ ਆ, ਬਟੇਰਾਂ ਦੇ ਬੱਚਿਆਂ ਦੀ ਡਿਮਾਂਡ ਜ਼ਿਆਦਾ। ਉੱਪਰ ਹੀ ਲਾ ਦਿੰਦੇ ਆ ਹੁਣ ਉੱਪਰ ਆਪਣਾ। ਤੇ ਉੱਪਰ ਹੁਣ ਸਾਰੀ ਬਈ ਟਰੇਆਂ ਖਾਲੀਆਂ ਪਈਆਂ, ਇੱਥੇ ਲਾ ਦਿੰਦੇ ਆ। ਲਓ ਜੀ ਬਈ ਆਂਡੇ ਆਪਣੇ ਲੱਗ ਗਏ, ਤੇ ਹੁਣ ਬੱਲਬ ਬਾਲ ਦਈਏ। ਤੇ ਬਾਕੀ ਹੁਣ ਕਰਦੇ ਹਾਂ ਵੀਡੀਓ ਨੂੰ ਬੰਦ। ਤੇ ਕਮੈਂਟ ਕਰਕੇ ਬਾਈ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।